ਵਾਹਿਗੁਰੂ ਸਾਹਿਬ ਜੀਓ। ਮਲਾਰ ਮਹੱਲਾ ਤੀਜਾ। ਗੁਰਮੁਖ ਕੋਈ ਵਿਰਲਾ ਬੂਝੈ, ਜਿਸਨੂੰ ਨਦਰ ਕਰੇ। ਗੁਰ ਬਿਨ ਦਾਤਾ ਕੋਈ ਨਾਹੀ, ਬਖਸ਼ੇ ਨਦਰ ਕਰੇ। ਗੁਰ ਮਿਲਿਐ ਸਾਂਤ ਉਪਜੈ, ਅਨਦਿਨ ਨਾਮ ਲਏ। ਮੇਰੇ ਮਨ ਹਰਿ ਅੰਮ੍ਰਿਤ ਨਾਮ ਧਿਆਏ। ਸਤਿਗੁਰ ਪੁਰਖ ਮਿਲੈ ਨਾਉ ਪਾਈਐ, ਹਰ ਨਾਮੇ ਸਦਾ ਸਮਾਏ। ਰਹਾਉ। ਮਨਮੁਖ ਸਦਾ ਵਿਛੜੇ ਫਿਰਹਿ, ਕੋਇ ਨਾ ਕਿਸ ਹੀ ਨਾਲ। ਹਉਮੈ ਵੱਡਾ ਰੋਗ ਹੈ, ਸਿਰ ਮਾਰੇ ਜਮ ਕਾਲ। ਗੁਰਮਤਿ ਸਤ ਸੰਗਤ ਨਾ ਵਿਛੜਹਿ, ਅਨਦਿਨ ਨਾਮ ਸਮਾਲ। ਸਭਨਾ ਕਰਤਾ ਏਕ ਤੂੰ, ਨਿਤ ਕਰ ਦੇਖੈ ਵਿਚਾਰ। ਇਕ ਗੁਰਮੁਖ ਆਪ ਮਿਲਾਇਆ, ਬਖਸ਼ੇ ਭਗਤ ਭੰਡਾਰ। ਤੂੰ ਆਪੇ ਸਭ ਕਿਛ ਜਾਣਦਾ, ਕਿਸ ਆਗੈ ਕਰੀ ਪੁਕਾਰ। ਹਰ ਹਰ ਨਾਮ ਅੰਮ੍ਰਿਤ ਹੈ, ਨਦਰੀ ਪਾਇਆ ਜਾਏ। ਅਨਦਿਨ ਹਰ ਹਰਿ ਉਚਰੈ, ਗੁਰ ਕੈ ਸਹਿਜ ਸੁਭਾਇ। ਨਾਨਕ ਨਾਮ ਨਿਧਾਨ ਹੈ, ਨਾਮੇ ਹੀ ਚਿਤ ਲਾਏ। ਮਲਾਰ ਮਹੱਲਾ ਤੀਜਾ। ਗੁਰ ਸਾਲਾਹੀ ਸਦਾ ਸੁਖ ਦਾਤਾ, ਪ੍ਰਭ ਨਾਰਾਇਣ ਸੋਈ। ਗੁਰ ਪ੍ਰਸਾਦ ਪਰਮ ਪਦ ਪਾਇਆ, ਵੱਡੀ ਵਡਿਆਈ ਹੋਈ। ਅਨਦਿਨ ਗੁਣ ਗਾਵੇ ਨਿਤ ਸਾਚੇ, ਸੱਚ ਸਮਾਵੈ ਸੋਈ। ਮਨ ਰੇ ਗੁਰਮੁਖ ਹਿਰਦੈ ਵਿਚਾਰ, ਤਜ ਕੂੜ ਕੁਟੰਬ ਹਉਮੈ ਬਿਖ ਤ੍ਰਿਸ਼ਨਾ।
ਚੱਲਣ ਹਿਰਦੈ ਸਮਾਲ। ਰਹਾਉ। ਸਤਿਗੁਰ ਦਾਤਾ ਰਾਮ ਨਾਮ ਕਾ, ਹੋਰ ਦਾਤਾ ਕੋਈ ਨਾਹੀ। ਜੀ ਦਾਨ ਦੇ ਤ੍ਰਿਪਤਾਸੇ, ਸਚੈ ਨਾਮ ਸਮਾਹੀ। ਅਨਦਿਨ ਹਰਿ ਰਵਿਆ ਹਿਰਦਿ ਅੰਤਰ, ਸਹਿਜ ਸਮਾਧ ਲਗਾਹੀ। ਸਤਿਗੁਰ ਸ਼ਬਦੇ ਮਨ ਭਿਦਿਆ, ਹਿਰਦੈ ਸਾਚੀ ਬਾਣੀ। ਮੇਰਾ ਪ੍ਰਭ ਅਲਖ ਨ ਜਾਈ ਲਖਿਆ, ਗੁਰਮੁਖ ਅਕਥ ਕਹਾਣੀ। ਆਪੇ ਦਇਆ ਕਰੇ ਸੁਖ ਦਾਤਾ, ਜਪੀਐ ਸਾਰੰਗ ਪਾਣੀ। ਆਵਣ ਜਾਣਾ ਬਹੁੜ ਨ ਹੋਵੈ, ਗੁਰਮੁਖ ਸਹਿਜ ਧਿਆਇਆ। ਮਨ ਹੀ ਤੇ ਮਨ ਮਿਲਿਆ ਸੁਆਮੀ, ਮਨ ਹੀ ਮਨ ਸਮਾਇਆ। ਸਾਚੇ ਹੀ ਸੱਚ ਸਾਚ ਪਤੀਜੈ, ਵਿੱਚੋਂ ਆਪ ਗਵਾਇਆ। ਏਕੋ ਏਕ ਵਸੈ ਮਨ ਸੁਆਮੀ, ਦੂਜਾ ਅਵਰ ਨ ਕੋਈ। ਏਕੋ ਨਾਮ ਅੰਮ੍ਰਿਤ ਹੈ ਮੀਠਾ, ਜਗ ਨਿਰਮਲ ਸੱਚ ਸੋਈ। ਨਾਨਕ ਨਾਮ ਪ੍ਰਭੂ ਤੇ ਪਾਈਐ, ਜਿਨ ਕੋ ਧੁਰ ਲਿਖਿਆ ਹੋਈ। ਮਲਾਰ ਮਹੱਲਾ ਤੀਜਾ। ਗਣ ਗੰਧਰਬ ਨਾਮੇ ਸਭ ਉਦਰੇ, ਗੁਰ ਕਾ ਸ਼ਬਦ ਵਿਚਾਰ। ਹਉਮੈ ਮਾਰ ਸਦ ਮਨ ਵਸਾਇਆ, ਹਰਿ ਰਾਖਿਆ ਉਰ ਧਾਰ। ਜਿਸਹਿ ਬੁਝਾਏ ਸੋਈ ਬੂਝੈ, ਜਿਸਨੂੰ ਆਪੇ ਲਏ ਮਿਲਾਏ। ਅਨਦਿਨ ਬਾਣੀ ਸ਼ਬਦੇ ਗਾਵੈ, ਸਾਚ ਰਹੈ ਲਿਵ ਲਾਏ। ਮਨ ਮੇਰੇ ਖਿਨ ਖਿਨ ਨਾਮ ਸਮਾਲ। ਗੁਰ ਕੀ ਦਾਤ ਸ਼ਬਦ ਸੁਖ ਅੰਤਰ, ਸਦਾ ਨਿਬਹੈ ਤੇਰੇ ਨਾਲ। ਰਹਾਉ। ਮਨਮੁਖ ਪਾਖੰਡ ਕਦੇ ਨਾ ਚੂਕੈ, ਦੂਜੈ ਭਾਏ ਦੁਖ ਪਾਏ। ਨਾਮ ਵਿਸਾਰ ਬਿਖਿਆ ਮਨ ਰਾਤੇ, ਬਿਰਥਾ ਜਨਮ ਗਵਾਏ। ਇਹ ਵੇਲਾ ਫਿਰ ਹੱਥ ਨ ਆਵੈ, ਅਨਦਿਨ ਸਦਾ ਪਛੁਤਾਏ। ਮਰ ਮਰ ਜਨਮੈ ਕਦੇ ਨ ਬੂਝੈ, ਵਿਸ਼ਟਾ ਮਾਹੇ ਸਮਾਏ। ਗੁਰਮੁਖ ਨਾਮ ਰਤੇ ਸੇ ਉਧਰੇ, ਗੁਰ ਕਾ ਸ਼ਬਦ ਵਿਚਾਰ। ਜੀਵਨ ਮੁਕਤ ਹਰ ਨਾਮ ਧਿਆਇਆ, ਹਰ ਰਾਖਿਆ ਉਰ ਧਾਰ। ਮਨ ਤਨ ਨਿਰਮਲ, ਨਿਰਮਲ ਮਤਿ ਉਤਮ, ਊਤਮ ਬਾਣੀ ਹੋਈ। ਏਕੋ ਪੁਰਖ ਏਕ ਪ੍ਰਭ ਜਾਤਾ, ਦੂਜਾ ਅਵਰ ਨਾ ਕੋਈ। ਆਪੇ ਕਰੇ ਕਰਾਏ ਪ੍ਰਭ ਆਪੇ, ਆਪੇ ਨਦਰ ਕਰੇ। ਮਨ ਤਨ ਰਾਤਾ। ਗੁਰ ਕੀ ਬਾਣੀ ਸੇਵਾ ਸੁਰਤ ਸਮੇ, ਅੰਤਰ ਵਸਿਆ ਅਲਖ ਅਭੇਵਾ। ਗੁਰਮੁਖ ਹੋਏ ਲਖਾਏ। ਨਾਨਕ ਜਿਸ ਭਾਵੈ ਤਿਸ ਆਪੇ ਦੇਵੈ, ਭਾਵੈ ਤਿਵੈ ਚਲਾਏ। ਮਲਾਰ ਮਹੱਲਾ ਤੀਜਾ, ਦੋ ਤੁਕੇ। ਸਤਿਗੁਰ ਤੇ ਪਾਵੈ ਘਰ ਦਰ ਮਹਿਲ ਸੋ ਥਾਨ, ਗੁਰ ਸ਼ਬਦੀ ਚੂਕੈ ਅਭਿਮਾਨ। ਜਿਨ ਕੋ ਲਿਲਾਟ ਲਿਖਿਆ ਧੁਰ ਨਾਮ, ਅਨਦਿਨ ਨਾਮ ਸਦਾ ਸਦਾ ਧਿਆਵਹਿ, ਸਾਚੀ ਦਰਗਹਿ ਪਾਵਹਿ ਮਾਨ। ਰਹਾਉ। ਮਨ ਕੀ ਬਿਧ ਸਤਿਗੁਰ ਤੇ ਜਾਣੈ, ਅਨਦਿਨ ਲਾਗੈ ਸਦ ਹਰ ਸਿਉ ਧਿਆਨ। ਗੁਰ ਸ਼ਬਦ ਰਤੇ ਸਦਾ ਬੈਰਾਗੀ, ਹਰ ਦਰਗਹਿ ਸਾਚੇ ਪਾਵਹਿ ਮਾਨ। ਇਹੋ ਮਨ ਖੇਲੇ ਹੁਕਮ ਕਾ ਬਾਧਾ, ਇਕ ਖਿਨ ਮਹਿ ਦਹਿ ਦਿਸ ਫਿਰ ਆਵੈ। ਜਾਂ ਆਪੇ ਨਦਰ ਕਰੇ ਹਰ ਪ੍ਰਭ ਸਾਚਾ, ਤਾਂ ਇਹੋ ਮਨ ਗੁਰਮੁਖ ਤਤਕਾਲ ਵਸ ਆਵੈ। ਇਸ ਮਨ ਕੀ ਬਿਧ ਮਨ ਹੂੰ ਜਾਣੈ, ਬੁਝੈ ਸ਼ਬਦ ਵਿਚਾਰ। ਨਾਨਕ ਨਾਮ ਧਿਆਏ ਸਦਾ ਤੂੰ, ਭਵ ਸਾਗਰ ਜਿਤ ਪਾਵਹਿ ਪਾਰ। ਮਲਾਰ ਮਹੱਲਾ ਤੀਜਾ।
ਜੀਉ ਪਿੰਡ ਪ੍ਰਾਨ ਸਭ ਤਿਸ ਕੇ, ਘਟ ਘਟ ਰਹਿਆ ਸਮਾਏ। ਏਕਸ ਬਿਨ ਮੈਂ ਅਵਰ ਨ ਜਾਣਾ, ਸਤਿਗੁਰ ਦੀਆ ਬੁਝਾਏ। ਮਨ ਮੇਰੇ ਨਾਮ ਰਹੋ ਲਿਵ ਲਾਈ। ਅਦਿਸ਼ਟ ਅਗੋਚਰ ਅਪਰੰਪਰ ਕਰਤਾ, ਗੁਰ ਕੈ ਸ਼ਬਦ ਹਰ ਧਿਆਈ। ਰਹਾਉ। ਮਨ ਤਨ ਭੀਜੈ ਏਕ ਲਿਵ ਲਾਗੈ, ਸਹਜੇ ਰਹੇ ਸਮਾਈ। ਗੁਰ ਪ੍ਰਸਾਦੀ ਭਰਮ ਭਉ ਭਾਗੈ, ਏਕ ਨਾਮ ਲਿਵ ਲਾਈ। ਗੁਰ ਬਚਨੀ ਸਚ ਕਾਰ ਕਮਾਵੈ, ਗਤ ਮਤ ਤਬ ਹੀ ਪਾਈ। ਕੋਟ ਮਧੇ ਕਿਸਹਿ ਬੁਝਾਏ, ਤਿਨ ਰਾਮ ਨਾਮ ਲਿਵ ਲਾਈ। ਜਹ ਜਹ ਦੇਖਾ ਤਹ ਏਕੋ ਸੋਈ, ਇਹ ਗੁਰਮਤਿ ਬੁੱਧ ਪਾਈ। ਮਨ ਤਨ ਪ੍ਰਾਨ ਧਰੀ ਤਿਸ ਆਗੈ, ਨਾਨਕ ਆਪ ਗਵਾਈ। ਮਲਾਰ ਮਹੱਲਾ ਤੀਜਾ। ਮੇਰਾ ਪ੍ਰਭ ਸਾਚਾ ਦੂਖ ਨਿਵਾਰਣ, ਸ਼ਬਦੇ ਪਾਇਆ ਜਾਏ। ਭਗਤੀ ਰਾਤੇ ਸਦ ਬੈਰਾਗੀ, ਦਰ ਸਾਚੈ ਪਤ ਪਾਏ। ਮਨ ਰੇ ਮਨ ਸਿਉ ਰਹੋ ਸਮਾਈ। ਗੁਰਮੁਖ ਰਾਮ ਨਾਮ ਮਨ ਭੀਜੈ, ਹਰ ਸੇਤੀ ਲਿਵ ਲਾਈ। ਰਹਾਉ। ਮੇਰਾ ਪ੍ਰਭ ਅਤਿ ਅਗੰਮ ਅਗੋਚਰ, ਗੁਰਮਤਿ ਦੇ ਬੁਝਾਈ। ਸਚ ਸੰਜਮ ਕਰਨੀ ਹਰ ਕੀਰਤ, ਹਰ ਸੇਤੀ ਲਿਵ ਲਾਈ। ਆਪੇ ਸ਼ਬਦ ਸਚ ਸਾਖੀ ਆਪੇ, ਜਿਨ ਜੋਤੀ ਜੋਤ ਮਿਲਾਈ। ਦੇਹੀ ਕਾਚੀ ਪੌਣ ਵਜਾਏ, ਗੁਰਮੁਖ ਅੰਮ੍ਰਿਤ ਪਾਏ। ਆਪੇ ਸਾਜੇ ਸਭ ਕਾਰੈ ਲਾਏ, ਸੋ ਸਚ ਰਹਿਆ ਸਮਾਏ। ਨਾਨਕ ਨਾਮ ਬਿਨਾ ਕੋਈ ਕਿਛ ਨਾਹੀ, ਨਾਮੇ ਦੇ ਵਡਾਈ। ਮਲਾਰ ਮਹੱਲਾ ਤੀਜਾ। ਹਉਮੈ ਬਿਖ ਮਨ ਮੋਹਿਆ, ਲੱਦਿਆ ਅਜਗਰ ਭਾਰੀ। ਗਰੁੜ ਸ਼ਬਦ ਮੁਖ ਪਾਇਆ, ਹਉਮੈ ਬਿਖ ਹਰ ਮਾਰੀ। ਮਨ ਰੇ ਹਉਮੈ ਮੋਹ ਦੁਖ ਭਾਰੀ। ਇਹੋ ਭਵਜਲ ਜਗਤ ਨ ਜਾਈ ਤਰਣਾ, ਗੁਰਮੁਖ ਤਰ ਹਰ ਤਾਰੀ। ਰਹਾਉ। ਤ੍ਰੈ ਗੁਣ ਮਾਇਆ ਮੋਹ ਪਸਾਰਾ, ਸਭ ਵਰਤੈ ਆਕਾਰੀ। ਤੁਰੀਆ ਗੁਣ ਸਤ ਸੰਗਤ ਪਾਈਐ, ਨਦਰੀ ਪਾਰ ਉਤਾਰੀ। ਚੰਦਨ ਗੰਧ ਸੁਗੰਧ ਹੈ, ਬਹੁ ਬਾਸਨਾ ਬਹਿਕਾਰ। ਹਰ ਜਨ ਕਰਨੀ ਊਤਮ ਹੈ, ਹਰ ਕੀਰਤ ਜਗ ਬਿਸਥਾਰ। ਕਿਰਪਾ ਕਿਰਪਾ ਕਰ ਠਾਕੁਰ ਮੇਰੇ, ਹਰ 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 ਉਰ ਧਾਰ। ਨਾਨਕ ਸਤਿਗੁਰ ਪੂਰਾ ਪਾਇਆ, ਮਨ ਜਪਿਆ ਨਾਮ ਮੁਰਾਰ। ਮਲਾਰ ਮਹੱਲਾ ਤੀਜਾ, ਘਰ ਦੂਜਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਇਹੋ ਮਨ ਗਿਰਹੀ ਕੇ ਇਹੋ ਮਨ ਉਦਾਸੀ, ਕੇ ਇਹੋ ਮਨ ਅਵਰਨ ਸਦਾ ਅਵਿਨਾਸੀ, ਕੇ ਇਹੋ ਮਨ ਚੰਚਲ, ਕੇ ਇਹੋ ਮਨ ਬੈਰਾਗੀ। ਇਸ ਮਨ ਕੋ ਮਮਤਾ ਕਿਥੋਂ ਲਾਗੀ? ਪੰਡਤ ਇਸ ਮਨ ਕਾ ਕਰੋ ਵਿਚਾਰ। ਅਵਰ ਕੇ ਬਹੁਤਾ ਪੜ੍ਹੇ ਉਠਾਵਹਿ ਭਾਰ। ਰਹਾਉ। ਮਾਇਆ ਮਮਤਾ ਕਰਤੈ ਲਾਈ, ਇਹੋ ਹੁਕਮ ਕਰ ਸ੍ਰਿਸ਼ਟ ਉਪਾਈ। ਗੁਰ ਪ੍ਰਸਾਦੇ ਬੂਝੋ ਪਾਈ, ਸਦਾ ਰਹੋ ਹਰ ਕੀ ਸਰਣਾਈ। ਸੋ ਪੰਡਤ ਜੋ ਤਿਹਾ ਗੁਣਾ ਕੇ ਪੰਡ ਉਤਾਰੈ, ਅਨਦਿਨ ਏਕੋ ਨਾਮ ਵਖਾਣੈ। ਸਤਿਗੁਰ ਕੇ ਉਹ ਦੇਖਿਆਲੇ, ਸਤਿਗੁਰ ਆਗੈ ਸੀਸ ਧਰੇ। ਸਦਾ ਅਲਗ ਰਹੈ ਨਿਰਬਾਣ, ਸੋ ਪੰਡਤ ਦਰਗਹਿ ਪਰਵਾਣ। ਸਭਨਾ ਮੈਂ ਏਕੋ ਏਕ ਵਖਾਣੈ, ਜਾਂ ਏਕੋ ਵੇਖੈ ਤਾਂ ਏਕੋ ਜਾਣੈ। ਜਾ ਕੋ ਬਖਸ਼ੇ ਮੇਲੇ ਸੋਏ, ਐਥੈ ਉਥੈ ਸਦਾ ਸੁਖ ਹੋਏ। ਕਹਿਤ ਨਾਨਕ ਕਵਨ ਬਿਧ ਕਰੇ ਕਿਆ ਕੋਏ। ਸੋਈ ਮੁਕਤ ਜਾ ਕੋ ਕਿਰਪਾ ਹੋਏ, ਅਨਦਿਨ ਹਰ ਗੁਣ ਗਾਵੈ ਸੋਏ। ਸਾਸਤਰ ਵੇਦ ਕੀ ਫਿਰ ਕੂਕ ਨ ਹੋਏ। ਮਲਾਰ ਮਹੱਲਾ ਤੀਜਾ। ਭ੍ਰਮ ਭ੍ਰਮ ਜੋਨ ਮਨਮੁਖ ਭਰਮਾਏ, ਜਮ ਕਾਲ ਮਾਰੇ ਨਿਤ ਪਤ ਗਵਾਏ। ਸਤਿਗੁਰ ਸੇਵਾ ਜਮ ਕੀ ਕਾਣ ਚੁਕਾਈ, ਹਰ ਪ੍ਰਭ ਮਿਲਿਆ ਮਹਿਲ ਘਰ ਪਾਏ। ਪ੍ਰਾਣੀ ਗੁਰਮੁਖ ਨਾਮ ਧਿਆਏ, ਜਨਮ ਪਦਾਰਥ ਦੁਬਿਧਾ ਖੋਇਆ, ਕੌਡੀ ਬਦਲੇ ਜਾਏ। ਰਹਾਉ। ਕਰ ਕਿਰਪਾ ਗੁਰਮੁਖ ਲੱਗੈ ਪਿਆਰ, ਅੰਤਰ ਭਗਤ ਹਰ ਹਰਿ ਉਰ ਧਾਰ। ਭਵਜਲ ਸ਼ਬਦ ਲੰਘਾਵਣ ਹਾਰ, ਦਰ ਸਾਚੈ ਦਿਸੈ ਸਚਿਆਰ। ਬਹੁ ਕਰਮ ਕਰੇ ਸਤਿਗੁਰ ਨਹੀਂ ਪਾਇਆ, ਬਿਨ ਗੁਰ ਭਰਮ ਭੂਲੇ ਬਹੁ ਮਾਇਆ। ਹਉਮੈ ਮਮਤਾ ਬਹੁ ਮੋਹ ਵਧਾਇਆ, ਦੂਜੈ ਭਾਇ ਮਨਮੁਖ ਦੁਖ ਪਾਇਆ। ਆਪੇ ਕਰਤਾ ਅਗੰਮ ਅਥਾਹਾ, ਗੁਰ ਸ਼ਬਦੀ ਜਪੀਐ ਸਚ ਲਾਹਾ। ਹਾਜ਼ਰ ਹਜੂਰ ਹਰ ਵੇਪਰਵਾਹਾ, NANAK ਗੁਰਮੁਖ ਨਾਮ ਸਮਾਹਾ। ਮਲਾਰ ਮਹੱਲਾ ਤੀਜਾ। ਜੀਵਤ ਮੁਕਤ ਗੁਰਮਤਿ ਲਾਗੇ, ਹਰ ਕੇ ਭਗਤ ਅਨਦਿਨ ਸਦ ਜਾਗੇ। ਸਤਿਗੁਰ ਸੇਵਹਿ ਆਪ ਗਵਾਏ, ਹਉ ਤਿਨ ਜਨ ਕੇ ਸਦ ਲਾਗੋ ਪਾਏ। ਹਉ ਜੀਵਾ ਸਦਾ ਹਰ ਕੇ ਗੁਣ ਗਾਈ, ਗੁਰ ਕਾ ਸ਼ਬਦ ਮਹਾਰਸ ਮੀਠਾ। ਹਰ ਕੈ ਨਾਮ ਮੁਕਤ ਗਤ ਪਾਈ। ਰਹਾਉ।
ਮਾਇਆ ਮੋਹ ਅਗਿਆਨ ਗੁਬਾਰ, ਮਨਮੁਖ ਮੋਹੇ ਮੁਗਧ ਗਵਾਰ। ਅਨਦਿਨ ਧੰਦਾ ਕਰਤ ਵਿਹਾਇ, ਮਰ ਮਰ ਜੰਮੇ ਮਿਲੈ ਸਜਾਇ। ਗੁਰਮੁਖ ਰਾਮ ਨਾਮ ਲਿਵ ਲਾਇ, ਕੂੜੈ ਲਾਲਚ ਨਾ ਲਪਟਾਏ। ਜੋ ਕਿਛ ਹੋਵੈ ਸਹਿਜ ਸੁਭਾਏ, ਹਰ ਰਸ ਪੀਵੈ ਰਸਨ ਰਸਾਏ। ਕੋਟ ਮਧੇ ਕਿਸੈ ਬੁਝਾਈ, ਆਪੇ ਬਖਸ਼ੇ ਦੇ ਵਡਿਆਈ। ਜੋ ਧੁਰ ਮਿਲਿਆ ਸੋ ਵਿਛੜ ਨ ਜਾਏ, ਨਾਨਕ ਹਰ ਹਰ ਨਾਮ ਸਮਾਏ। ਮਲਾਰ ਮਹੱਲਾ ਤੀਜਾ। ਰਸਨਾ ਨਾਮ ਸਭ ਕੋਈ ਕਹੈ, ਸਤਿਗੁਰ ਸੇਵੇ ਤਾਂ ਨਾਮ ਲਹੈ। ਬੰਧਨ ਤੋੜੇ ਮੁਕਤ ਘਰ ਰਹੈ, ਗੁਰ ਸ਼ਬਦੇ ਅਸਥਿਰ ਘਰ ਬਹੈ। ਮੇਰੇ ਮਨ ਕਾਹੇ ਰੋਸ ਕਰੀਜੈ, ਲਾਹਾ ਕਲਜੁਗ ਰਾਮ ਨਾਮ ਹੈ। ਗੁਰਮਤਿ ਅਨਦਿਨ ਹਿਰਦੈ ਰਵੀਜੈ। ਰਹਾਉ। ਬਾਬੀਹਾ ਖਿਨ ਖਿਨ ਬਿਲਲਾਏ, ਬਿਨ ਪਿਰ ਦੇਖੇ ਨੀਂਦ ਨ ਪਾਏ। ਇਹੋ ਵਿਛੋੜਾ ਸਹਿਆ ਨਾ ਜਾਏ, ਸਤਿਗੁਰ ਮਿਲੈ ਤਾਂ ਮਿਲੈ ਸੁਭਾਏ। ਨਾਮ ਹੀਣ ਬਿਨਸੈ ਦੁਖ ਪਾਏ, ਤ੍ਰਿਸ਼ਨਾ ਜਲਿਆ ਭੂਖ ਨ ਜਾਏ। ਵਿਣ ਭਾਗਾਂ ਨਾਮ ਨ ਪਾਇਆ ਜਾਏ, ਬਹੁ ਬਿਧ ਥਾਕਾ ਕਰਮ ਕਮਾਏ। ਤ੍ਰੈ ਗੁਣ ਬਾਣੀ ਵੇਦ ਵਿਚਾਰ, ਵਿਖਿਆ ਮੈਲ ਵਿਖਿਆ ਵਾਪਾਰ। ਮਰ ਜਨਮੈ ਫਿਰ ਹੋਏ ਖੁਆਰ, ਗੁਰਮੁਖ ਤੁਰੀਆ ਗੁਣ ਉਰ ਧਾਰ। ਗੁਰ ਮਾਨੈ ਮਾਨੈ ਸਭ ਕੋਏ, ਗੁਰ ਬਚਨੀ ਮਨ ਸੀਤਲ ਹੋਏ। ਚਹੁ ਜੁਗ ਸੋਭਾ ਨਿਰਮਲ ਜਨ ਸੋਏ, ਨਾਨਕ ਗੁਰਮੁਖ ਵਿਰਲਾ ਕੋਏ। ਗੁਰਮੁਖ ਮਾਨੈ ਮਾਨੈ ਸਭ ਕੋਏ, ਗੁਰ ਬਚਨੀ ਮਨ ਸੀਤਲ ਹੋਏ। ਚਹੁ ਜੁਗ ਸੋਭਾ ਨਿਰਮਲ ਜਨ ਸੋਏ, ਨਾਨਕ ਗੁਰਮੁਖ ਵਿਰਲਾ ਕੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।